ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੈੜ ਬਾਈ ਤਾਜੀ ਸੂਈ ਵੀ ਆ, ਇੱਕ ਤੋਕੜ ਆ ਗਈ ਤੇ ਇੱਕ ਗੱਬਣ ਵੱਛੀ ਆ ਬਾਈ ਕੋਲੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ? ਵਧੀਆ ਜੀ?
ਪੂਰੇ ਵਧੀਆ ਜੀ, ਮਾਲਕ ਦੀ ਕਿਰਪਾ ਬਾਬੇ ਗੰਗਾ ਰਾਮ ਦੀ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਚਮਕੌਰ ਸਿੰਘ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਬਾਈ?
ਨੇੜੇ ਮਧੇ ਵੀ ਨੇੜੇ ਆ, ਇੱਧਰ ਸਲਾਤਪੁਰਾ ਵੀ ਨੇੜੇ ਆ ਜੀ, ਅਲਕੜੇ ਵੀ ਨੇੜੇ ਆ।
ਨਿਹਾਲ ਸਿੰਘ ਵਾਲਾ ਵੀ ਨੇੜੇ ਆ।
ਹਾਂ ਜੀ, ਨਿਹਾਲ ਸਿੰਘ।
ਮੋਬਾਈਲ ਨੰਬਰ ਬੋਲ।
90565 98364 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਲੂਣ ਸੂਈ ਵੀ ਆ, ਦੋ ਦੰਦ ਆ ਵੀਰੇ, ਪਿਓਰ ਬਿਲਕੁਲ ਲੈ।
ਦੋ ਦੰਦ, ਪਹਿਲਾ ਸੂਆ। ਲੈ ਦੰਦ ਕੋਈ ਚੱਕਰ ਨਹੀਂ, ਚੈੱਕ ਕਰਵਾਨ।
ਲਓ ਜੀ।
ਲੈ ਦੰਦ ਨੇੜੇ ਤੋਂ ਚੈੱਕ ਕਰ ਲਓ, ਦੋ ਦੰਦ ਆ ਨਾ?
ਦੋ ਦੰਦ ਆ ਜੀ।
ਬੱਚਾ ਕੀ ਆ ਮਗਰ?
ਮਗਰ ਬੱਚਾ ਜੀ।
ਬੱਚਾ ਬਾਈ।
ਹਾਂਜੀ।
ਕਿੰਨਾ ਦੁੱਧ ਤਿਆਰ ਆ ਹੁਣ?
ਦੁੱਧ 10 ਤੋਂ 11 ਹੋ ਜੀ।
ਓਕੇ ਬਾਈ। ਨਾੜਾਂ ਨੂੜਾਂ ਬੜੀਆਂ ਚੰਗੀਆਂ।
ਹਾਂਜੀ, ਓਕੇ ਬਹੁਤ। ਹਾਂਜੀ ਹਾਂ, ਠੰਡੀ ਆ, ਐ ਨਹੀਂ ਜੀ ਕੋਈ ਔਲਸ।
ਚਵਾਈ ਚੁਵਾਈ ਕਿਵੇਂ ਆ?
ਚਵਾਈ ਚੁਈ ਇੱਕ ਨੰਬਰ ਆ ਜੀ, ਆਪਾਂ ਕਰਕੇ ਦਿਖਾਵਾਂਗੇ।
ਠੀਕ ਆ ਬਾਈ।
ਹਾਂਜੀ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਤੋਰ ਲੈ।
ਵੈੜ ਅੰਗਾ ਦੰਦਾਂ 'ਚ ਵੈੜ ਆ, ਥਣ ਲੇਵਾ ਇੱਕ ਨੰਬਰ ਆ, ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਾਂਗੇ।
ਆਏ
ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ, ਬਰੀਡ ਬਹੁਤ ਆ ਨਾ ਵੈੜ ਤੇ।
ਆਏ ਪੁੱਤ ਆ ਜਾ ਆਏ। ਹਾਂਜੀ ਹਾਂਜੀ
ਬਾਕੀ ਗਰਮੀ ਨਹੀਂ ਮੰਨਦੀ, ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ।
ਹਾਂਜੀ ਹਾਂਜੀ ਹਾਂਜੀ।
ਮੋੜ ਲਿਓ ਬਾਈ।
ਠੰਡੀ ਸੀਲ ਆ ਜੀ, ਐ ਨਹੀਂ ਕੋਈ ਲੱਤ ਸਾੜ ਵਾਲੀ ਨਹੀਂ ਹੈਗੀ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਠੁੰਡੀ ਤਾਂ ਬਾਹਲੀ ਆ, ਲੇਵਾ ਬਹੁਤ ਚੰਗਾ ਹਨ।
ਲਓ ਜੀ, ਲਓ ਜਿਵੇਂ ਮਰਜ਼ੀ ਲਾ, ਪਲੂਣ ਵਾਲਾ ਤਾਂ ਕੰਮ ਹੀ ਹੈ ਨਹੀਂ। ਹਾਂਜੀ ਹਾਂਜੀ।
ਕੀ ਮੁੱਲ ਆ ਜਾਇਜ਼ ਆ ਜੀ?
ਮੁੱਲ ਜਾਇਜ਼ ਜਿਹਦਾ 53,000 ਆ ਜੀ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਹੋ ਜੀ।
ਠੀਕ ਆ ਬਾਈ, 53,000 ਜਮਾ ਜਾਇਜ਼ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ ਬਾਈ, ਮੌਕੇ ਤੇ ਹੋ ਜਾਊਗਾ। ਸੂਈ ਸਵਾਈ ਹਾਂ, ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾਉਂਦਾ।
ਕੋਲੋਂ ਦਿਖਾ ਦਿਓ,
ਨਾੜਾਂ ਦੇਖੋ ਲੇਵੇ ਤੇ ਕਿ ਨਹੀਂ, ਕੱਲੀ ਕੱਲੀ ਨਾੜ ਨਾ ਐ ਖੜੀ ਆ।
ਠੰਡੀ ਪੂਰੀ ਹੈ ਜੀ, ਮੈਂ ਦੋ ਪਲੂਣ ਵਾਲਾ ਤਾਂ ਕੰਮ ਹੀ ਹੈ ਨਹੀਂ ਜੀ,
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਕਹਿਣਾ ਕਤਰ ਨਾ ਕੁਛ ਨਹੀਂ।
ਮਾਰ ਦੇ ਬਾਈ ਧਾਰਾਂ ਮਾਰ, ਜਿਵੇਂ ਮਰਜ਼ੀ ਬਹਿ ਜਾਣਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਲੈ ਜੀ ਹਾਂ, ਤੁਹਾਨੂੰ ਹਜੇ ਕੱਢਣਾ ਬੱਚੀ ਨਹੀਂ ਬਾਦੀ।
ਠੰਡੀ ਸੀਲ ਫੁੱਲ ਆ, ਲੈ ਜਿਵੇਂ ਮਰਜ਼ੀ ਪੀੜ੍ਹੀ ਡਾਹ ਕੇ ਬੈਠਾ ਰਹੇ, ਕੋਈ ਚੱਕਰ।
ਹਾਂਜੀ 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 ਹਾਂਜੀ।
ਕਿਆ ਬਾਤ ਹੈ। ਬਾਕੀ ਥਣ ਨੇੜ ਤੋਂ ਚੈੱਕ ਕਰਵਾ ਨੇ ਬਾਈ, ਤੁਹਾਡੇ ਸਾਹਮਣੇ ਆ ਜਾਣੀ ਆ।
ਕਰਾ ਦੋ ਮੜਾ ਥਾਂ।
ਦੇਖੋ ਨਾੜਾਂ ਨੂੜਾਂ ਫੁੱਲ ਚੰਗੀਆਂ ਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਲੈ, ਗਿੱਠ ਗਿੱਠ ਤੇ ਥਣ ਲੱਗਿਆ ਬਾਈ।
ਹਾਂਜੀ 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 ਹਾਂ
ਲੈ ਚੋਣ ਦੇਖੋ ਕਰਮਾਂ ਦਾ, ਚਵਾਈ ਚੰਗੀ ਆ ਨਾ।
ਹਾਂਜੀ ਹਾਂਜੀ। ਲਓ
ਲੈ ਬਾਈ ਖੜਕਾ ਹੁੰਦਾ ਚਵਾਈ ਦਾ ਤਾਂ, ਚੋਣ ਚਵਾ ਕਰਮਾਈ ਦਾ ਇੱਕ ਨੰਬਰ ਆ।
ਹਟ ਜਾਓ, ਮਾਰਦੀ ਆ ਪਰ ਟੇਢੀ ਹੋ ਜਾ ਕੇ ਯਾਰ।
ਚੋਣ ਬੜਾ ਚੰਗਾ ਹੈ।
ਹਾਂਜੀ, ਚੋਣ ਚੂਣ ਬਹੁਤ ਵਧੀਆ ਪੋਲਾ ਜੀ।
ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ।
ਠੰਡੀ ਸੀਲ ਫੁੱਲ ਆ ਜੀ, ਲੈ ਦੇਖ ਲਓ ਤੁਸੀਂ ਆਪ ਹੀ ਦੇਖ ਲਓ ਜੀ।
ਲੈ ਮੂਹਰਲੇ ਥਣਾਂ ਚੋਂ ਦੁਬਾਰੇ ਚਵਾਈ ਚੈੱਕ ਕਰ ਲਓ। ਕਿਆ ਬਾਤ ਹੈ ਯਾਰ। ਬਾਕੀ ਠੰਡੀ ਆ।
ਜਿੱਧਰ ਦੀ ਮਰਜ਼ੀ ਬੈਠ ਜਾਓ ਵੀਰੇ, ਹਿੱਲਣਾ ਤਾਂ ਹੈ ਹੀ ਨਹੀਂ ਜੀ, ਠੰਡੀ ਹੈ ਜੀ ਬਿਲਕੁਲ।
ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਫੈਂਟ ਫੁੱਲ।
ਕੱਦ ਕੁੱਦ ਬਹੁਤ ਆ ਬੱਸੀ।
ਦੰਦਾਂ 'ਚ ਵਹਿੜ ਆ, ਵੱਛੀ ਹੋਈ ਆ ਹਜੇ ਬਾਈ। ਦੁੱਧ ਵੀ ਚੰਗਾ ਦੱਸਿਆ ਬਾਈ ਨੇ, ਫੈਂਟ ਫੁੱਲ ਆਉਣੀ। ਅੱਗੇ ਬਾਈ 2 ਨੰਬਰ।
2 ਨੰਬਰ ਇਹ ਬੱਸੀ ਹੈ ਜੀ, ਇਹ ਨਾ 7ਵੇਂ ਮਹੀਨੇ 'ਚ ਬੱਚਾ ਸਿੱਟ ਗਈ ਸੀ ਵੀਰੇ।
ਓਕੇ ਬਾਈ।
ਖੀਰੀ ਆ ਮੂੰਹੋਂ।
ਠੀਕ ਆ ਬਾਈ।
ਆਪਾਂ ਲਿਆਂਦੀ ਹੈ, ਇਹਦੇ ਹਜੇ 15 ਦਿਨ ਬਾਕੀ ਪਏ ਆ।
ਠੀਕ ਆ ਬਾਈ।
ਹੁਣ 6-7 ਕਿਲੋ ਦੁੱਧ ਆ ਇਹਦੇ ਕੋਲੇ। ਵੱਧਦੀ ਆ ਰੋਜ਼, ਦਿਨ ਪੂਰੇ ਹੋ ਗਏ ਨੇ, ਵਧਣਾ ਹੀ ਆ।
ਠੀਕ ਆ ਬਾਈ।
ਮੂੰਹੋਂ ਖੀਰੀ ਆ।
ਦੰਦਾਂ ਚੋਂ ਖੀਰੀ ਆ।
ਖੀਰੀ ਖੀਰੀ, ਬਿਲਕੁਲ ਕੱਚੀ ਖੀਰੀ ਆ ਜੀ।
ਦੰਦਾਂ ਚੋਂ ਜਮਾ ਖੀਰੀ ਆ, ਵਹਿੜ ਚੰਗੀ ਆ ਬਾਈ, ਪਲੀ ਵੀ ਆਉਂ, ਥਣ ਲੇਵਾ ਨੇੜ ਤੋਂ ਚੈੱਕ ਕਰਵਾਨੇ ਫੇਸ
ਅੰਦਰੋਂ ਬਿਲਕੁਲ ਜੇਰ ਜੂਰ ਦੀ, ਸਾਰੇ ਕਾਸੇ ਦੀ ਓਕੇ ਦੀ ਗਾਰੰਟੀ ਆ। ਦੰਦ ਦਿਖਾਉਣੇ, ਖੀਰੀ ਹੈ ਜੀ ਬਿਲਕੁਲ।
ਬਾਈ। ਜਮਾ ਬਾਈ ਕਹਿੰਦਾ ਖੀਰੀ ਆ।
ਲੈ ਦੇਖ ਲਓ ਜੀ।
ਲੈ ਜਮਾ ਖੀਰੀ ਆ ਬਾਈ, ਓਕੇ ਆ ਬਾਈ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਪਲੀ ਵੀ ਫੁੱਲ ਆ, ਥਣ ਬਹੁਤ ਚੰਗਾ।
ਠੰਡੀ ਠੁੰਡੀ ਬਹੁਤ ਆ ਬੱਸੀ ਜੀ।
ਹਾਂ, ਪਲੀ ਵੀ ਬਹੁਤ ਆ ਯਾਰ।
ਹਾਂਜੀ, ਹਾਂਜੀ।
ਜਾਨ ਪੂਰੀ ਆ, ਪਲੀ ਵੀ ਤਾਂ ਕਰਮ ਵਾਲੀ ਫੁੱਲ ਆ ਬਾਈ। ਥਣ ਹੀ ਬੜਾ ਚੰਗਾ ਲੱਗਿਆ।
ਥਣ ਥੁਣ ਬਹੁਤ ਚੰਗਾ ਲੱਗਿਆ ਬਾਈ। ਇਹਦੀ ਧਾਰਾਂ ਮਾਰ ਕੇ ਦਿਖਾਉਣੇ ਆਏ ਨਹੀਂ ਵੀ ਕੋਈ ਹਿੱਲਣਾ ਚੱਲਣਾ।
ਠੀਕ ਆ ਬਾਈ। ਠੰਡੀ ਠੁੰਡੀ ਬਾਈ ਕਹਿੰਦਾ ਫੁੱਲ ਆ, ਧਾਰਾਂ ਚੱਕਰ ਨਹੀਂ, ਮਾਰ ਕੇ ਦਿਖਾਣੇ।
ਆ ਜਾ ਪੁੱਤ, ਆ ਜਾ।
ਮਸਤੀ ਕਰਦੀ ਆ ਨਾ।
ਹਾਂਜੀ ਹਾਂ। ਸਾਂਭੀ ਸੁੰਭੀ ਬਹੁਤ ਸੀ ਬੰਦੇ ਨੇ।
ਠੀਕ ਆ। ਤੇ ਥਣ ਦੇਖੋ ਲੈ, ਥਣ ਬੜਾ ਕਮਾਲ ਦਾ।
ਹਾਂਜੀ, ਪੂਰਾ ਵਧੀਆ, ਪੂਰਾ ਵਧੀਆ ਜੀ।
ਵਾਲਾ ਥਣ ਕੱਲਾ।
ਪਾਣੀ ਦੇ ਡੱਬੇ ਚ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾਉਂਦਾ। ਮੁੱਲ ਕੀ ਆ, ਜਾਇਜ਼ ਆ ਬਾਈ ਇਹਦਾ?
ਮੁੱਲ ਹਾਂ ਨਾ ਦੇ ਜੀ।
ਹਾਂ, ਜਾਇਜ਼ ਹੀ ਦੱਸ ਦਿਓ ਜੀ।
ਜਾਇਜ਼ ਦਾ 30,000 ਰੁਪਇਆ ਲਵਾਂਗੇ ਜੀ।
ਠੀਕ ਆ ਬਾਈ, 30,000 ਦੀ ਵਹਿੜ ਬਾਈ ਕਹਿੰਦਾ ਦੇ ਦਿਆਂਗੇ। ਮਾਣ ਤਾਣ ਕੋਈ ਚੱਕਰ ਨਹੀਂ, ਮਾੜਾ ਮੋਟਾ ਹੋ ਜਾਊਗਾ।
ਪਾਣੀ ਲੈ ਆਓ।
ਲੈ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ। ਠੰਡੀ ਤਾਂ ਬਾਹਲੀ ਹੈ ਕਿ ਨਹੀਂ?
ਹਾਂ, ਦਿਖਾ ਦਿਓ, ਨੇੜੋਂ ਦਿਖਾ ਦਿਓ ਜੀ।
ਹਾਂ, ਥਣ ਨੇੜ ਤੋਂ ਚੈੱਕ ਕਰਵਾ ਦਿੰਦੇ ਲੈ। ਕਿਆ ਬਾਤ ਆ, ਮੁੱਠੀ ਵਾਲਾ ਥਣ ਹੈ ਕਿ ਨਹੀਂ?
ਪੂਰਾ ਵਧੀਆ, ਪੂਰਾ ਵਧੀਆ, ਲੇਵਾ ਲੂਵਾ ਐ ਥੋੜਾ ਨਹੀਂ ਹੈਗਾ ਜੀ। ਲੈ, ਆ ਗਈ।
ਬਾਕੀ ਚਵਾਈ ਦਿਖਾਉਂਦੇ ਆ। ਠੰਡੀ ਫੁੱਲ ਆ ਹਨਾ?
ਹਾਂਜੀ, ਠੰਡੀ ਫੁੱਲ ਜੀ।
ਚਵਾਈ ਚੈੱਕ ਕਰੋ, ਚਵਾਈ ਵੀ ਇੱਕ ਨੰਬਰ ਆ। ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਕਿਆ ਬਾਤ ਆ, ਠੰਡੀ ਸੀਲ ਬਹੁਤ ਆ ਨਾ।
ਠੰਡੀ ਬਹੁਤ ਹੈ ਜੀ, ਐ ਤਾਂ ਕੀਤੇ ਨਹੀਂ ਵਿਚਾਰੇ।
ਲੈ ਮਗਰਲੇ ਥਣਾਂ ਚੈੱਕ ਕਰ ਲਓ ਚਵਾਈ। ਕਿਆ ਬਾਤ ਆ ਬਾਈ, ਮੋਟਾ ਮੋਟਾ ਚੋਣ ਆ, ਚਵਾਈ ਤਾਂ ਨਿਬੜਦੀ ਆ ਯਾਰ ਕਰਮ ਵਾਲੀ ਦੀ।
ਪੂਰਾ ਵਧੀਆ ਜੀ, ਪੂਰਾ ਵਧੀਆ ਚੋਣ ਵਾਲਾ ਦੇਖੋ।
ਬਾਕੀ ਮੁੱਲ ਵੀ ਜਾਇਜ਼ ਆ, ਮਾਣ ਤਾਣ ਜ਼ਰੂਰ ਹੋ ਜੂ। ਦੰਦੋਂ ਖੀਰੀ ਆ, ਵੱਛੀ ਹੋਈ ਆ ਹਜੇ ਬਾਈ, ਨਾਲੇ ਉਹਦਾ ਖਰਚਾ ਚੱਕੂ, ਨਾਲੇ ਚੱਲ ਗਾਹਾਂ ਨੂੰ ਰਹਿ।
ਹਾਂਜੀ ਹਾਂ।
ਬਹੁਤ ਚੰਗੇ ਰੁਪਈਆਂ ਦੀ ਵਹਿੜ ਆਈ।
ਵਧੀਆ ਜੀ, ਬਹੁਤ ਟੌਪਰ ਦੀ ਵਹਿੜ ਆ। ਸਾਂਭੀ ਬਹੁਤ ਸੀ ਮਾਲਕਾਂ ਨੇ ਵਿਚਾਰੇ ਨੇ।
ਲੈ।
ਓਕੇ ਆ ਬਾਈ ਚਵਾਈ।
ਚਵਾਈ ਚਬੂਈ ਦਾ ਤਾਂ ਇਹ ਇੱਕ ਨੰਬਰ ਆ ਜੀ।
ਸਹੀ ਹੈ। ਅੱਗੇ ਬਾਈ ਲਾਸਟ ਤੇ ਗੱਭਣ ਆ ਵੱਛੀ?
ਹਾਂਜੀ, ਗੱਭਣ ਆ ਜੀ।
ਕਿੰਨੇ ਟਾਈਮ ਦੀ?
ਇਹ 8.5 ਮਹੀਨੇ ਦੀ ਹੈ ਜੀ।
ਚੈੱਕ ਪਾਸ ਆ ਬਾਈ?
ਹਾਂ ਜੀ, 8.5 ਮਹੀਨੇ, ਦਿਨ ਹੀ 15 ਰਹਿ ਗਏ ਜੀ।
ਦਿਨ ਹੀ 15 ਰਹਿ ਗਏ, ਠੀਕ ਆ ਬਾਈ।
ਹਾਂਜੀ।
15 ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ, ਫੇਸ ਬੜਾ ਚੰਗਾ, ਪਲੀ ਵੀ ਬਾਹਲੀ ਆ ਯਾਰ।
ਹਾਂਜੀ ਹਾਂਜੀ। ਖੀਰੀ ਆ ਜੀ ਮੂੰਹੋਂ।
ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਠੰਡੀ ਠੰਡੀ, ਲਾਹੂ ਲੂਹੂ ਬਹੁਤ ਜੀ ਵੱਛੀ।
ਠੰਡੀ ਫੁੱਲ ਆ, ਦੰਦਾਂ ਚੋਂ ਬਾਈ ਕਹਿੰਦਾ ਜਮਾ ਖੀਰੀ ਆ। ਲੈ, ਕਲਰ ਬੜਾ ਚੰਗਾ ਹਨਾ?
ਹਾਂਜੀ, ਹਾਂਜੀ।
ਲਾਲ ਕਲਰ ਆ, ਮੰਗ ਬਹੁਤ ਆ ਜੀ। ਉਹਦੀ ਬਾਈ ਤੋਰੀਂ ਮਾੜੀ ਜੀ। ਬਾਲ ਬੂਲ ਬਹੁਤ ਦਿਖਾਉਂਦੀ ਆ ਕਰਮ ਵਾਲੀ, ਬਹੁਤ ਸੋਹਣਾ ਲੇਵਾ ਤਿਆਰ ਦੇ ਮੌਕੇ ਤੇ ਹੋਈ ਨਾ।
ਬਹੁਤ ਵਧੀਆ ਨਿਖਰਨਾ ਜੀ ਇਹਨੇ।
ਚਲੋ ਕੱਚੀ ਆ ਬਾਈ ਨੇ ਵਿਖਾਤੀ, ਉਹ ਵਹਿੜਾਂ ਦੀ ਵੀਡੀਓ ਪਾਉਣੀ ਸੀ। ਕਈ ਵਾਰੀ ਭਰਾ ਕੋਈ ਕੱਚੀ ਦਾ ਚਾਹ ਤਾਂ ਕੱਚੀ ਦਾ ਮੁੱਲ ਵੀ ਉਹ ਜਿਹਾ ਜਾਇਜ਼ ਹੀ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ।
ਖੜ ਜਾ ਪੁੱਤ, ਖੜ ਜਾ।
ਬਾਕੀ ਇਹ ਬਰੀਡ ਦੀ ਖਾਸੀਅਤ ਹੈ ਜੀ, ਫੈਟ ਫੁੱਲ, ਗਰਮੀ ਨਹੀਂ ਮੰਨਦੀ। ਕਹਿੰਦੇ ਬਾਈ?
ਜਰਸੀ ਕ੍ਰਾਸ ਹੈ ਜੀ। ਆ ਜਾ ਪੁੱਤ, ਖੜ ਜਾ। ਹੌਲੀ ਹੌਲੀ ਮਾਰ ਕੇ।
ਜਾਨ ਜੂਨ ਬਾਹਲੀ ਆ।
ਬਾਹਲੀ ਜਾਨ ਆ ਜੀ ਵੱਛੀ।
ਪਲੀ ਵੀ ਤਾਂ ਫੁੱਲ ਆ, ਪਤਾ ਲੱਗਦਾ ਵੀ ਖੁਰਾਕ ਖਾਧੀ ਵੀ ਆ। ਬਿਊਟੀ ਚੈੱਕ ਕਰੋ ਕਰਮਾਂ ਦੀ।
ਆ ਜਾ ਪੁੱਤ।
ਕਿਆ ਬਾਤ ਆ। ਕੀ ਮੁੱਲ ਆ ਬਾਈ ਜਾਇਜ਼ ਜਿਹਾ? ਮੁੱਲ ਕੀ ਆ ਜੀ ਜਾਇਜ਼ ਜਿਹਾ?
ਜਾਇਜ਼ ਹਾਂ ਨਾ ਬਾਈ ਜੀ।
ਹਾਂਜੀ ਹਾਂਜੀ, ਜਾਇਜ਼ ਹੀ ਦੱਸ ਦਿਓ।
ਇਹਦਾ 60,000 ਆ ਜੀ।
ਮਾਣ ਤਾਨ ਹੋ ਜੂ?
ਹਾਂਜੀ, ਮਾਣ ਤਾਨ ਕਰ ਦਾਂਗੇ। ਖੀਰੀ ਹੈ ਜੀ ਮੂੰਹੋਂ ਬਿਲਕੁਲ।
60,000 ਰੁਪਿਆ ਮੁੱਲ ਆ ਬਾਈ, ਮਾਣ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਦੰਦਾਂ ਚੋਂ ਬਾਈ ਕਹਿੰਦਾ ਬਿਲਕੁਲ ਖੀਰੀ ਆ।
ਹਾਂ ਹਾਂ, ਰਿਜ਼ਲਟ ਸਾਰਾ ਦੇਵਾਂਗੇ ਆਪਾਂ ਸੀਮਨ ਦਾ ਵੀ।
ਢਿੱਲ ਢੁੱਲ ਬਹੁਤ ਪਈ ਆ ਹਨਾ?
ਠੰਡੀ ਆ ਜੀ, ਆਈ ਨਹੀਂ ਲੱਤ ਸਾੜ ਵਾਲੀ ਹੈ ਨਹੀਂ ਜੀ, ਲੈ।
ਨੇ ਫੇਰ ਸੋਹਣਾ ਲੈ, ਕਿਆ ਬਾਤ। ਕਲਰ ਬੜਾ ਚੰਗਾ ਹੈ।
ਹਾਂਜੀ ਹਾਂਜੀ।
ਲਾਲ ਕਲਰ ਆ, ਮੰਗ ਬਹੁਤ ਆ ਬਾਈ। ਨਗ ਸੀ ਭਰਾ ਕੋਲੇ ਤਿੰਨ, ਤਿੰਨੋਂ ਹੀ ਦਿਖਾਤੇ ਬਾਈ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।